ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ।
ਧਿਆਏ ਪੁਨਹ
ਦੂਸਰਾ ਤੇ ਆਇਆ ਇੱਥੋਂ ਸ਼ੁਰੂ ਕਰਤਾ ਤਾ
ਇੱਥੇ ਹੀ ਹੈ, ਬਹੁਰ ਭਇਓ।
ਪੌਰ ਪੇ ਉਹ ਪੜ੍ਹ।
ਪੁਨਹ ਬਹੁਰ ਭਇਓ ਮਹਿਖਾਸੁਰ ਤਿਣ ਤੋ ਕਿਆ ਕੀਆ, ਭੁਜਾ ਜੋਰ ਕਰ ਜੁੱਧ ਜੀਤ ਸਭ ਜਗ ਲੀਆ।
ਫੇਰ ਇੱਕ ਰਾਖਸ਼ ਪੈਦਾ ਹੋ ਗਿਆ, ਉਹਦਾ ਨਾਮ ਮਹਿਖਾਸੁਰ ਸੀ। ਮਹਿਖਾਸੁਰ ਉਹ ਤਾਂ ਸੁਰੇ ਨਾਲ ਲੱਗਿਆ ਹੋਇਆ, ਸੁਰ ਦਾ ਮਤਲਬ ਦੇਵਤਾ ਹੁੰਦਾ, ਪਰ ਦਿਮਾਗ ਝੋਟੇ ਵਾਲਾ, ਬਿਰਤੀ ਦੂਈ ਹੈ। ਅਸਲ ਦੇ ਵਿੱਚ ਸੁਰ ਔਰ ਅਸੁਰ ਭਾਈ ਹੁੰਦੇ ਨੇ ਸਕੇ, ਫਰਕ ਨਹੀਂ ਕੋਈ ਹੁੰਦਾ। ਜੇ ਰਾਵਣ ਨੂੰ ਰਾਖਸ਼ ਮੰਨਦੇ ਨੇ, ਉਹਦੇ ਭਾਈ ਨੂੰ ਨਹੀਂ ਮੰਨਦੇ ਰਾਖਸ਼, ਵਿਭੀਸ਼ਣ ਨੂੰ ਰਾਖਸ਼ ਨਹੀਂ ਮੰਨਦੇ। ਉਹ ਤਾਂ ਸੁਭਾਅ ਹੈ, ਰਾਖਸ਼ੀ ਬਿਰਤੀ ਹੈ। ਜਿਹੜਾ ਤਾਂ ਇਹਨਾਂ ਦੇ ਅਨੁਸਾਰ ਸੀ, ਰਾਮ ਦੇ ਨਾਲ ਸਹਿਮਤ ਸੀ, ਉਹ ਤਾਂ ਸੀਗਾ ਦੇਵਤਾ। ਜਿਹੜਾ ਤਾਂ ਅਵਤਾਰਵਾਦ ਨੂੰ ਮੰਨੇ, ਵਿਸ਼ਨੂੰ ਨੂੰ ਮੰਨੇ, ਉਹ ਦੇਵਤਾ। ਇੰਦਰ ਨੂੰ ਮੰਨੇ, ਉਹ ਦੇਵਤਾ। ਜਿਹੜਾ ਨਾ ਮੰਨੇ, ਉਹ ਰਾਖਸ਼ ਹੈ। ਜਿਹੜਾ ਚਾਹੇ ਪਰਮੇਸ਼ਰ ਨੂੰ ਵੀ ਮੰਨੇ, ਉਹ ਸਿੱਧਾ ਰਾਜਾ ਸ੍ਰਿਸ਼ਟੀ ਦਾ, ਉਹ ਵੀ ਰਾਖਸ਼ ਹੈ ਇਹਨਾਂ ਦੇ ਹਿਸਾਬ ਨਾਲ। ਰਾਵਣ ਮੰਨਦਾ ਸੀ ਪਰਮੇਸ਼ਰ ਨੂੰ, ਚਾਰ ਵੇਦ ਦਾ ਗਿਆਤਾ ਹੈ, ਮੰਦਰ ਯਾਰ। ਚਾਰ ਵੇਦ ਦਾ ਜੇ ਗਿਆਤਾ ਤਾਂ Gurmat ਦਾ ਧਾਰਨੀ ਹੈ ਉਹ। ਜੇ ਚਾਰ ਵੇਦ ਦਾ ਗਿਆਤਾ ਹੈ ਤੇ ਚਾਰ ਵੇਦ ਤਾਂ ਬ੍ਰਹਮੇ ਕੋ ਦੀਏ ਲਿਖਿਆ ਨਾ, ਫਿਰ ਤਾਂ ਉਹ Gurmat ਦਾ ਗਿਆਤਾ ਹੈ। ਇਹ ਚਾਰ ਵੇਦ ਦੇ ਗਿਆਤੇ ਨਹੀਂ ਹਨ, ਚਾਹੇ ਜੋ ਮਰਜ਼ੀ ਕਹੀ ਜਾਣ। ਸ਼ਿਵ ਜੀ ਨੂੰ ਮੰਨਣ ਵਾਲੇ ਜਿਹੜੇ ਇਹ ਪੰਡਤਾਂ ਦੀ ਘੜੀ ਹੋਈ ਬਾਤ ਹੈ ਜਿਹੜੀ ਇਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵਾਲੀ, ਵੇਦ ਦੀ ਮਤ ਨਹੀਂ ਹੈ। ਵੇਦ ਦੀ ਮਤ ਤਾਂ ਚਾਰ ਹੀ ਵੇਦ ਨੇ, ਫਿਰ ਚਾਰ ਵੇਦ ਦਾ ਗਿਆਨ ਤਾਂ ਹੋਣਾ ਚਾਹੀਦਾ। ਤਿੰਨ ਵੇਦ ਮਾਇਆ ਦੇ ਵਿੱਚ ਨੇ, ਚੌਥਾ ਮਾਇਆ ਤੋਂ ਪਰੇ ਦਾ। ਲਿਖਤ ਵਿੱਚ ਤਿੰਨ ਲੋਕ ਦਾ ਗਿਆਨ ਹੈ ਸਾਡੇ ਕੋਲ। ਤਿੰਨ ਲੋਕ ਦਾ ਗਿਆਨ ਲਿਖਿਆ ਜਾ ਸਕਦਾ, ਚੌਥੇ ਲੋਕ ਦੇ ਗਿਆਨ ਬਾਰੇ ਕੋਈ ਦੱਸਿਆ ਜਾ ਸਕਦਾ, ਪਰ ਬੁੱਝਣ ਵਾਲੀ ਬੁਝਾਰਤ ਰਹਿ ਜਾਂਦੀ ਹੈ। ਅੱਖਰਾਂ ਦੇ ਬਾਹਰ ਹੈ ਚੌਥਾ ਲੋਕ। ਚੌਥੇ ਲੋਕ ਦਾ ਗਿਆਨ ਤਾਂ ਦੱਸਿਆ ਜਾ ਸਕਦਾ ਅੱਖਰਾਂ 'ਚ, ਅਤਾ ਪਤਾ, ਗਿਆਨ ਵੀ ਅਤਾ ਪਤਾ ਹੀ ਹੈ, ਪਰ ਚੌਥੇ ਲੋਕ ਦਾ ਦਰਸ਼ਨ ਨਹੀਂ ਕਰਾਇਆ ਜਾ ਸਕਦਾ ਅੱਖਰਾਂ ਤੇ। ਉਹ ਬੁੱਝ ਕੇ ਹੈ ਦਰਸ਼ਨ, ਉਹਦਾ ਆਰਾਧਨਾ ਨਾ ਹੁੰਦਾ। ਫਿਰ ਦਰਸ਼ਨ ਵਾਸਤੇ ਆਰਾਧਨਾ ਕਰਨੀ ਪੈਂਦੀ ਹੈ। ਸ਼ਬਦ ਦਾ ਦਰਸ਼ਨ ਹੁੰਦਾ ਆਰਾਧਨਾ ਨਾਲ, ਆਰਾਧਨਾ ਦੇ ਬਿਨਾਂ ਦਰਸ਼ਨ ਨਹੀਂ ਹੁੰਦਾ। ਆਤਮ ਦਰਸ਼ਨ ਹੁੰਦਾ ਗਿਆਨ ਨਾਲ। ਆਤਮਾ ਮਾਇਆ ਦੇ ਵਿੱਚ ਹੈ ਨਾ, ਆਤਮ ਦਰਸ਼ਨ ਤਾਂ ਮਾਇਆ ਦੇ ਵਿੱਚ ਹੈ, ਆਤਮ ਦਰਸ਼ਨ ਦਾ ਤਾਂ ਗਿਆਨ ਹੈਗਾ, ਪਰ ਆਤਮਾ ਕੀ ਹੈ ਇਹ ਨਹੀਂ ਗਿਆਨ ਹੈਗਾ। ਸੱਚਖੰਡ 'ਚ ਕੀ ਹੈ, ਕਿਵੇਂ ਹੁੰਦਾ ਹੈ, ਆਹ ਕਿਵੇਂ, ਜਿਵੇਂ ਸਵਾਲ ਆਏ ਕਿਉਂ ਹੁੰਦਾ, ਇਹਦਾ ਜਵਾਬ ਨਹੀਂ ਇੱਥੇ। ਉੱਥੇ ਦਾ ਉਹ ਨਹੀਂ ਗਿਆਨ ਹੈ, ਆਤਮ ਦਰਸ਼ਨ ਹੈ ਇੱਥੇ। ਆਪਣੇ ਆਪ ਨੂੰ ਸਮਝ ਲੈਣਾ, ਜਾਣ ਲੈਣਾ। ਆਤਮ ਦਰਸ਼ਨ ਮਤਲਬ ਆਪਣੇ ਆਪ ਨੂੰ ਜਾਣ ਲੈਣਾ। ਫਿਰ ਅਸੀਂ ਤਾਂ ਮਾਇਆ ਦੇ ਵਿੱਚ ਹੀ ਹਾਂ ਨਾ। ਜਾਂ ਆਤਮ ਨੂੰ ਜਾਣ ਲੈਂਦਾ ਹੈ ਔਰ ਮਾਇਆ ਨੂੰ, ਸੰਸਾਰ ਨੂੰ ਵੀ ਜਾਣ ਲੈਂਦਾ। ਆਤਮ ਕੀ ਹੈ? ਸੱਚ। ਸੰਸਾਰ ਕੀ ਹੈ? ਮਾਇਆ ਕੀ ਹੈ? ਝੂਠ। ਫਿਰ ਝੂਠ ਦੀ ਸੰਗਤ ਛੱਡ ਦਿੰਦਾ ਹੈ, ਸੱਚ ਦੀ ਸੰਗਤ ਭਾਲਦਾ। ਸੱਚ ਦੀ ਸੰਗਤ ਇੱਥੇ ਹੈ ਨਹੀਂ, ਸੱਚ ਦੀ ਸੰਗਤ ਸੱਚਖੰਡ ਹੈ। ਫਿਰ ਇਹ ਸੱਚਖੰਡ ਦਾ ਇੱਥੋਂ ਮਨ ਉਪਰਾਮ ਹੋ ਕੇ ਸੰਸਾਰ ਨੂੰ ਮਨੋਂ ਤਿਆਗ ਕੇ ਇਹਦੇ ਅੰਦਰ ਇੱਛਾ ਹੀ ਸੱਚਖੰਡ ਜਾਣ ਦੀ ਵਸਣ ਦੀ ਹੋ ਜਾਂਦੀ। ਚੰਗਾ ਹੀ ਨਹੀਂ ਲੱਗਦਾ ਸੰਸਾਰ। ਝੂਠ ਤੋਂ ਮੂੰਹ ਮੁੜ ਜਾਂਦਾ, ਜਿਵੇਂ ਮੂੰਹ ਮੁੜ ਜਾਂਦਾ ਕਿਸੇ ਚੀਜ਼ ਤੋਂ, ਅੰਦਰੋਂ ਮੂੰਹ ਮੁੜ ਜਾਂਦਾ। ਤੁਮ ਸੰਗ ਜੋੜੀ ਅਵਰ ਸੰਗ ਤੋੜੀ।
ਉਸ ਤੋੜੀ।
ਸੱਚ ਨਾਲ ਜੋੜ ਲਈ, ਝੂਠ ਨੂੰ ਤੋੜਤੀ। ਅਵਰ ਝੂਠ ਹੈ ਫਿਰ ਬਾਕੀ। ਹਾਂਜੀ,
ਬਹੁਰ ਭਇਓ ਮਹਿਖਾਸੁਰ ਤਿਨ ਤੋ ਕਿਆ ਕੀਆ।
ਕਹਿੰਦੇ ਫਿਰ ਮਹਿਖਾਸੁਰ ਹੋ ਗਿਆ, ਉਹਨੇ ਕੀਤਾ ਕੀ? ਇੱਥੇ ਜੇ ਕੋਈ ਬਹੁਤ ਬਲਵਾਨ ਹੋ ਜੂ ਤਾਂ ਕੀ ਕਰੂ? ਜਾਤੇ ਜ਼ਿਆਦਾ ਸੰਸਾਰ ਜਿੱਤ ਲੂ, ਮਾਇਆ ਤੇ ਕਬਜ਼ਾ ਕਰ ਲੂਗਾ।
ਉਹ ਤਾਂ ਕੋਈ ਨਹੀਂ ਕਰਦਾ। ਉਹ ਆਪਣੀਆਂ ਭੁਜਾਵਾਂ ਦੇ ਜ਼ੋਰ ਨਾਲ, ਭੁਜਾ ਬਲ,
ਭੁਜਾ ਜੋਰ ਕਰ ਜੁਧ ਜੀਤ ਸਭ ਜਗ ਲਿਆ।
ਆਪਣੀਆਂ ਬਾਹਾਂ ਦੇ ਜ਼ੋਰ ਨਾਲ ਲੜ ਕੇ ਸੰਸਾਰ ਜਿੱਤ ਲਿਆ ਸਾਰਾ, ਸਾਰੇ ਜੱਗ ਜਿੱਤ ਲਿਆ, ਫਤਿਹ ਕਰ ਲਿਆ।
ਸੁਰ ਸਮੂਹ ਸੰਘਾਰੇ ਰਣੇ ਪਚਾਰ ਕੈ,
ਦੇਵਤੇ ਵੀ ਹਰਾਤੇ, ਜਿਹੜੇ ਸੁਰ ਸੀ ਸਾਰੇ ਸਾਰੇ ਹੀ ਸੁਰ ਦੇਵਤੇ ਸੰਘਾਰੇ ਪ੍ਰਚਾਰ ਕੇ ਕੀਤੇ, ਪਰ ਯੁੱਧ ਤਲਵਾਰਾਂ ਦਾ ਨਹੀਂ ਕੀਤਾ, ਤੀਰਾਂ ਦਾ ਨਹੀਂ ਕੀਤਾ, ਪ੍ਰਚਾਰ ਕੇ ਕੀਤਾ, ਪ੍ਰਚਾਰ ਕੇ, ਪ੍ਰਚਾਰ ਕੇ ਝੂਠੇ ਕਰਤੇ ਦੇਵਤੇ, ਪ੍ਰਚਾਰ ਕੇ।
ਰਣੇ ਪਚਾਰ ਕੈ।
ਕਿਉਂਕਿ ਮਨ ਦੇ ਦੇਖੋ, ਇਹਦਾ ਮਤਲਬ ਇਹ ਨਹੀਂ ਬ੍ਰਹਮ ਗਿਆਨੀ ਸੀ।
ਮਹਿਖਾਸੁਰ।
ਹਾਂ, ਬ੍ਰਹਮ ਗਿਆਨੀ ਨਹੀਂ ਸੀ। ਝੂਠ ਨੂੰ ਤਾਂ ਹੁਣ ਨਹੀਂ ਦੁਨੀਆ ਮੰਨਦੀ, ਸਵਾਲ ਕੋਈ ਉਹ ਕਰ ਦਿੰਦਾ। ਜੇ ਉਹ ਕਹਿੰਦੇ ਨੇ ਪੱਥਰ 'ਚੋਂ ਪੈਦਾ ਦਰਸ਼ਨ ਹੋਏ ਨੇ, ਕਿੰਨੇ ਅਗ ਨੂੰ ਹੋਏ ਨੇ, ਕਿੰਨੇ ਅਗ ਨੂੰ ਹੋਏ ਨੇ ਪੱਥਰ 'ਚੋਂ? ਸਵਾਏ ਇੱਕ ਕਹਾਣੀ ਜਿਹੜੀ ਘੜੀ ਹੋਈ ਹੈ ਨਾ ਧੰਨੇ ਦੀ ਝੂਠੀ, ਉਹ ਤੋਂ ਬਿਨਾਂ ਕਿਸੇ ਨੂੰ ਨਹੀਂ ਹੋਏ ਬਾਅਦ ਚ। ਉਹ ਰਸਤਾ ਕੈਸਾ ਹੈ, ਕੈਸਾ ਰਸਤਾ ਹੈ ਜਿਹਦੇ ਦੂਆ ਕੋਈ ਕਾਮਯਾਬ ਨਹੀਂ ਹੁੰਦਾ। ਇੰਨਾ ਚਿਰ ਹੋ ਗਿਆ ਧੰਨੇ ਤੋਂ ਬਾਅਦ ਕਿਸੇ ਨੂੰ ਦਰਸ਼ਨ ਕਿਉਂ ਨਹੀਂ ਹੋਏ? ਉਹਨੂੰ ਵੀ ਨਹੀਂ ਹੋਏ, ਝੂਠ ਹੈ ਅਸਲ 'ਚ। ਅਸਲ ਗੱਲ ਹੈ ਉਹਨੂੰ ਵੀ ਨਹੀਂ ਹੋਏ, ਸੱਚ ਇਹ ਉਹਨੂੰ ਵੀ ਨਹੀਂ ਹੋਏ। ਤੁਹਾਨੂੰ ਕਾਹਤੇ ਨਹੀਂ ਹੁੰਦੇ? ਜਾਂ ਕੋਈ ਕਰਕੇ ਦਿਖਾਵੇ। ਇਹ ਸਭ ਝੂਠ ਹੈ। ਬਾਅਦ ਚ ਕਿਉਂ ਨਹੀਂ ਕਿਸੇ ਨੂੰ ਹੁੰਦੇ? ਐਵਰੈਸਟ ਤੇ ਇੱਕ ਆਦਮੀ ਚੜ੍ਹ ਗਿਆ, ਦਾੜ ਦਾੜ ਚੜ੍ਹੀ ਜਾਂਦੇ ਨੇ ਹੁਣ ਦੂਏ। ਸਗੋਂ ਉਹਦੇ ਬਾਅਦ ਛੇਤੀ ਚੜ੍ਹਨ ਲੱਗੇ। ਧੰਨੇ ਤੇ ਬਾਅਦ ਤਾਂ ਫਟਾਫਟ ਸਭ ਨੂੰ ਹੋਣੇ ਚਾਹੀਦੇ ਦਰਸ਼ਨ, ਉਹਦੇ ਬਾਅਦ ਕਿਸੇ ਨੂੰ ਹੋਈ ਨਹੀਂ। ਇਵੇਂ ਨਾਮਦੇਵ ਨਾਲ ਕਹਾਣੀ ਜੋੜ ਲਈ, ਉਹਦੇ ਬਾਅਦ ਰਸਤਾ ਬੰਦ ਹੈ। ਉਹ ਨਵੀਂ ਤੇ ਨਵੀਂ ਕਹਾਣੀ ਜੋੜ ਲੈਂਦੇ ਨੇ। ਇਹ ਝੂਠਿਆਂ ਨੂੰ, ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਝੂਠ ਨੂੰ ਝੂਠ ਸਾਬਤ ਕਰ ਦੇਣਾ ਔਖਾ ਨਹੀਂ ਹੈ, ਸੱਚ ਦੱਸਣਾ ਔਖਾ। ਫਿਰ ਜੇ ਦਰਸ਼ਨ ਬਾਹਰੋਂ ਹੋਣਗੇ, ਅੱਖਾਂ ਨਾਲੇ ਹੋਣਗੇ ਨਾ, ਤੇ ਅੱਖਾਂ ਨਾਲ ਤਾਂ ਦੇਖਣ ਵਾਲੀ ਚੀਜ਼ ਨਹੀਂ ਉਹ। ਨਾਮਦੇਵ ਤਾਂ ਕਹਿੰਦਾ ਵੀ ਜਿਵੇਂ ਪੰਛੀ ਆਕਾਸ਼ ਦੇ ਵਿੱਚ ਉੱਡਦਾ ਹੈ, ਉੱਡਦੇ ਦੇ ਨਾਲ ਇਹਦਾ ਰਸਤਾ ਖਤਮ ਹੁੰਦਾ ਚਲਿਆ ਜਾਂਦਾ। ਕੋਈ ਲਕੀਰ ਛੱਡਦਾ, ਵਿਚਾਲੇ ਲਕੀਰ ਹੁੰਦੀ ਆ ਉਹਦੇ, ਪਛਾਣ ਨੂੰ ਵੀ ਆਹ ਲਕੀਰ ਆ ਵੀ ਇੱਥੇ ਦੀ ਪੰਛੀ ਲੰਘਿਆ ਸੀ। ਬਸ ਇਵੇਂ ਦਰਸ਼ਨ ਨਹੀਂ ਹੁੰਦੇ। ਮੱਛੀ ਤੁਰੀ ਜਾਂਦੀ ਹੈ ਬਈਦੀ ਪਾਣੀ ਦੇ, ਕਿ ਪਿੱਛੋਂ ਉਹਦਾ ਕੋਈ ਨਿਸ਼ਾਨ ਹੁੰਦਾ? ਐਵੇਂ ਨਹੀਂ ਨਿਸ਼ਾਨ ਹੁੰਦੇ ਉਹਦੇ। ਮੱਛੀ ਤਾਂ ਦੀਂਦੀ, ਉਹ ਤਾਂ ਦੀਂਦਾ ਵੀ ਹੈ ਨਹੀਂ, ਨਾ ਉਹ ਦੀਂਦਾ ਨਾ ਉਹਦੀ ਪੈੜ ਦੀਂਦੀ ਹੈ। ਤੇ ਫਿਰ ਆਉਂਦਾ ਕਹਿੰਦਾ ਮੇਰੇ ਕਿਹਨੇ ਦੇਖਿਆ?
ਆਉਂਦਾ ਦੇਖ।